ਇੱਕ ਪਾਸੇ ਜਿੱਥੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾ ਕੇ ਨਸ਼ੇ ਨੂੰ ਖਤਮ ਕਰਨ ਦਾ ਲਗਾਤਾਰ ਢਿੰਡੋਰਾ ਪਿੱਟ ਰਹੀ ਹੈ, ਉੱਥੇ ਹੀ ਹੁਸ਼ਿਆਰਪੁਰ 'ਚ ਨਸ਼ੇ ਦੇ ਆਏ ਮਾਮਲਿਆਂ ਨੇ ਸਰਕਾਰ ਦੇ ਇਹਨਾਂ ਦਾਅਵਿਆਂ ਦੀ ਫੂਕ ਕੱਢ ਕੇ ਰੱਖ ਦਿੱਤੀ ਹੈ। ਦਰਅਸਲ ਹੁਸ਼ਿਆਰਪੁਰ ਦੇ ਬੱਸ ਸਟੈਂਡ ਲਾਗੇ ਮੌਜੂਦ ਨਵੀਂ ਬਣ ਰਹੀ ਮੈਡੀਸਿਨ ਮਾਰਕੀਟ 'ਚ ਇੱਕ ਨੌਜਵਾਨ ਦੀ ਨਸ਼ੇ ਦੀ overdose ਕਾਰਨ ਮੌਤ ਹੋ ਗਈ, ਜਦਕਿ ਇੱਕ ਹੋਰ ਵਿਅਕਤੀ ਇੱਥੇ ਲਾਗੇ ਹੀ ਨਸ਼ੇ 'ਚ ਬੇਸੁੱਧ ਡਿੱਗਿਆ ਹੋਇਆ ਮਿਲਿਆ। ਜਿਵੇਂ ਇਸ ਦੀ ਸੂਚਨਾ police ਦੇ ਕੰਨੀ ਪਈ ਤਾਂ ਥਾਣਾ ਮਾਡਲ ਟਾਊਨ ਦੇ police ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ। ਮ੍ਰਿਤਕ ਦੀ ਪਹਿਚਾਣ ਰਿਸ਼ੀ ਸਹੋਤਾ ਵਜੋਂ ਹੋਈ ਹੈ, ਜੋ ਕਿ ਹੁਸ਼ਿਆਰਪੁਰ ਦੇ ਹੀ ਮੁਹੱਲਾ ਭਗਤ ਨਗਰ ਦਾ ਰਹਿਣ ਵਾਲਾ ਸੀ। ਸੂਚਨਾ ਮਿਲਦੇ ਹੀ ਮ੍ਰਿਤਕ ਨੌਜਵਾਨ ਦਾ ਪਰਿਵਾਰ ਵੀ ਮੌਕੇ ਤੇ ਪਹੁੰਚਿਆ, ਜਿਨ੍ਹਾਂ ਦਾ ਦੁੱਖ ਵੇਖਿਆ ਨਹੀਂ ਸੀ ਜਾ ਰਿਹਾ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਮ੍ਰਿਤਕ ਨੌਜਵਾਨ ਰਿਸ਼ੀ ਸਹੋਤਾ ਦੀ ਪਤਨੀ ਪ੍ਰਤਿਭਾ ਨੇ ਦੱਸਿਆ ਕਿ ਰਿਸ਼ੀ ਪਿਛਲੇ ਸਮੇਂ ਤੋਂ ਨਸ਼ੇ ਦਾ ਆਦੀ ਸੀ ਤੇ ਕੁਝ ਸਮਾਂ ਪਹਿਲਾਂ ਉਸ ਨੂੰ ਨਸ਼ਾ ਛੁਡਾਊ ਕੇਂਦਰ 'ਚ ਵੀ ਭਰਤੀ ਕਰਵਾਇਆ ਗਿਆ ਸੀ, ਪਰੰਤੂ ਉਸ ਨੂੰ ਉੱਥੋਂ ਇਹ ਕਹਿ ਕੇ ਡੇਢ ਮਹੀਨੇ ਬਾਅਦ ਵਾਪਸ ਭੇਜ ਦਿੱਤਾ ਗਿਆ ਕਿ ਹੁਣ ਰਿਸ਼ੀ ਬਿਲਕੁਲ ਠੀਕ ਹੋ ਚੁੱਕਿਆ ਹੈ। ਉਹਨਾਂ ਦੱਸਿਆ ਕਿ ਰਿਸ਼ੀ ਕੁਝ ਦਿਨ ਪਹਿਲਾਂ ਹੀ ਕੇਂਦਰ ਤੋਂ ਬਾਹਰ ਆਇਆ ਸੀ ਤੇ ਬੀਤੇ ਕੱਲ੍ਹ ਤੋਂ ਘਰੋਂ ਨਿਕਲਿਆ ਹੋਇਆ ਸੀ, ਜਿਸ ਦੀ ਕਿ ਅੱਜ ਇਸ ਹਾਲਤ ਵਿੱਚ ਲਾਸ਼ ਬਰਾਮਦ ਹੋਈ ਹੈ। ਦੂਜੇ ਪਾਸੇ ਮੌਕੇ ਤੇ ਪਹੁੰਚੇ ਜਾਂਚ ਅਧਿਕਾਰੀ ਦਾ ਕਹਿਣਾ ਹੈ ਕਿ police ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਪਰਿਵਾਰ ਦੇ ਬਿਆਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। HoshiarPur news ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।
ਪ੍ਰਤਿਭਾ।
ਕਿੱਥੇ ਦੇ ਰਹਿਣ ਵਾਲੇ ਹੋ?
ਭਗਤ ਨਗਰ।
ਕੀ ਹੋਇਆ ਸੀਗਾ? ਤੁਹਾਨੂੰ ਫੋਨ ਆਇਆ ਸੀਗਾ ਜਾਂ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇੱਥੇ ਮੁੰਡਾ ਤੁਹਾਡਾ ਪਿਆ?
ਫੋਨ ਆਇਆ।
ਕੀ ਲੱਗਦੇ ਤੁਹਾਡੇ ਜਿਸ ਨੂੰ death ਹੋਈ?
ਹਸਬੈਂਡ ਹੈ ਮੇਰੇ।
ਕੀ ਨਾਂ ਇਹਨਾਂ ਦਾ?
ਰਿਸ਼ੀ ਸਹੋਤਾ।
ਇਹ ਨਸ਼ੇ ਦੇ ਪਹਿਲਾਂ ਵੀ ਆਦੀ ਤੇ ਤੁਹਾਨੂੰ ਪਤਾ ਸੀਗਾ ਇਸ ਚੀਜ਼ ਦਾ?
5 ਸਾਲ ਤੋਂ ਹੋ ਗਿਆ ਨਸ਼ਾ ਕਰਦਿਆਂ ਨੂੰ, ਬਟ ਜਦੋਂ ਜ਼ਿਆਦਾ ਕੰਡੀਸ਼ਨ ਇਹਦੀ ਖਰਾਬ ਹੋ ਜਾਂਦੀ ਸੀ, ਅਸੀਂ ਇਹਨੂੰ ਹਰ ਵਾਰ ਨਸ਼ਾ ਛੁਡਾਊ ਕੇਂਦਰ 'ਚ ਕਰਵਾ ਦਿੰਦੇ ਸੀ ਐਡਮਿਟ। ਹੁਣ ਵੀ 10 ਦਿਨ ਹੋਏ ਹੋਣੇ ਵੱਧ ਤੋਂ ਵੱਧ ਇਹਨੂੰ ਆਏ ਨੂੰ।
ਕਿੱਥੋਂ ਆਏ ਸੀਗੇ ਇਹ?
ਹੁਣ ਤਾਂ ਮੈਂ ਇਹਨੂੰ ਉੱਦਾਂ ਹਰ ਵਾਰ ਇਹਨੂੰ ਅਸੀਂ ਪ੍ਰਾਈਵੇਟ 'ਚ ਕਰਵਾਈਦਾ ਆ, ਬਟ ਇਸ ਵਾਰ ਅਸੀਂ ਇਹਨੂੰ ਇੱਥੇ ਸਿਵਲ ਹੋਸਪਿਟਲ ਕਰਵਾਇਆ ਸੀ।
ਅੱਛਾ ਜੀ।
ਇੱਥੇ ਵੀ, ਬਟ ਮੈਂ ਕਰਵਾਇਆ ਤਾਂ ਮੈਂ 3 ਮਹੀਨਿਆਂ ਦਾ ਕਹਿ ਕੇ ਸੀ, ਬਟ ਉਹਨਾਂ ਨੇ ਸਾਨੂੰ ਜ਼ੋਰ ਪਾਇਆ, ਡੇਢ ਮਹੀਨੇ ਬਾਅਦ ਹੀ ਕਹਿੰਦੇ ਹੁਣ ਬਿਲਕੁਲ ਠੀਕ ਹੈ, ਲੈ ਜਾਓ ਤੁਸੀਂ। ਮੈਂ ਤਾਂ ਹੁਣ ਵੀ ਜਦੋਂ ਇਹਨੂੰ ਲੈਣ ਗਈ 10 ਦਿਨ ਪਹਿਲਾਂ, ਮੈਂ ਮੰਨਦੀ ਨਹੀਂ ਸੀ। ਮੈਂ ਕਿਹਾ ਨਹੀਂ ਲੈ ਕੇ ਜਾਣਾ, ਅਸੀਂ ਤਾਂ 3 ਮਹੀਨੇ ਕਹਿ ਕੇ ਕਰਵਾਇਆ ਸੀ ਕਿ ਅਸੀਂ ਚਾਹੁੰਦੇ ਸੀ, ਕਿਉਂਕਿ ਇਹ ਹਰ ਵਾਰ ਇੱਦਾਂ ਹੀ ਹੁੰਦਾ ਹੈ, ਜਦੋਂ ਵੀ ਸੈਂਟਰ ਆਉਂਦੇ ਹਰ ਵਾਰ ਸੁਸਾਇਟੀ 'ਚ ਵਾਪਸ ਚਲ ਜਾਂਦਾ ਸੀ।
ਅੱਛਾ।
ਬਸ ਕੱਲ੍ਹ ਸ਼ਾਮੀ ਵੀ 5 ਵਜੇ ਮੇਰੇ ਤੋਂ ਘਰੋਂ ਗਏ ਆ ਅਤੇ ਮੈਨੂੰ ਕਹਿੰਦੇ ਕਿ ਮੈਂ ਮੇਲੇ 'ਤੇ ਜਾਣਾ। ਮੈਂ ਇਹਨੂੰ ਕਿਹਾ ਵੀ, ਜ਼ੋਰ ਪਾਇਆ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਕਿ ਸਾਡਾ 5 ਸਾਲ ਦਾ ਬੇਟਾ ਆ, ਕਿ ਚੱਲ ਬੇਟੇ ਨੂੰ ਵੀ ਨਾਲ ਲੈ ਕੇ ਜਾਂਦੇ ਆ, ਆਪਾਂ ਉਹਨੂੰ ਵੀ ਘੁਮਾ ਆਉਂਦੇ। ਨਹੀਂ, ਜ਼ਬਰਦਸਤੀ ਘਰੋਂ ਬਾਹਰ ਚਲ ਗਿਆ ਆ। ਕੱਲ੍ਹ ਸ਼ਾਮ 5 ਵਜੇ ਦਾ ਗਿਆ ਹੋਇਆ ਅਤੇ ਪੂਰੀ ਰਾਤ ਨਹੀਂ ਆਇਆ। ਅੱਗੇ ਤਾਂ ਆ ਜਾਂਦਾ ਹੁੰਦਾ, ਮੈਨੂੰ ਕਹਿ ਕੇ ਗਿਆ, ਕਹਿੰਦਾ ਕਿ 7-8 ਵਜੇ ਤੱਕ ਮੈਂ ਆ ਜਾਣਾ। ਪੂਰੀ ਰਾਤ ਅਸੀਂ ਬੈਠ ਕੇ ਕੱਟਦੇ ਆ, ਕੱਟੀ ਗਏ, ਮਤਲਬ ਕਿ ਹੁਣ ਆਉਂਦਾ, ਹੁਣ ਆਉਂਦਾ, ਹੁਣ ਆਉਂਦਾ, ਆਇਆ ਹੀ ਨਹੀਂ। ਸਵੇਰੇ ਫੋਨ ਆਇਆ ਇੱਧਰੋਂ ਮੈਨੂੰ ਕਿ ਰਿਸ਼ੀ, ਇਹਨਾਂ ਨੇ ਤਾਂ ਮੈਨੂੰ ਇਹ ਦੱਸਿਆ ਕਿ ਰਿਸ਼ੀ ਦੀ ਕੰਡੀਸ਼ਨ ਨਹੀਂ ਠੀਕ ਆ, ਆ ਜਾ ਪ੍ਰਤਿਭਾ, ਮੈਂ ਕੰਮ 'ਤੇ ਸੀ। ਤਾਂ ਹੁਣ ਜਦੋਂ ਆਇਆ ਤਾਂ ਇੱਦਾਂ।
ਤੁਹਾਨੂੰ ਕਿਹਨਾਂ ਦਾ ਫੋਨ ਆਇਆ?
ਮੇਰੀ ਮੰਮਾ ਦਾ।
ਮੁੱਖ ਮੁਨਸ਼ੀ ਥਾਣਾ ਨੇ ਦੱਸਿਆ ਕਿ ਇੱਕ ਡੈੱਡ ਬੋਡੀ ਲਕਸ਼ਮੀ ਮਾਰਕੀਟ ਜੋ ਨਵੀਂ ਬਣੀ ਹੈ, ਉੱਥੇ ਪਈ ਹੋਈ ਆ, ਮੌਕਾ ਪਰ ਪੁੱਜਿਆ ਜਾਵੇ। ਜੋ ਮਾਨਯ ਹੈੱਡ ਕਾਂਸਟੇਬਲ ਸਮੇਤ ਕਾਂਸਟੇਬਲ ਪ੍ਰਿੰਸੀਪਲ ਦੇ ਮੌਕੇ ਤੇ ਪਹੁੰਚਿਆ ਆ। ਜੋ ਉੱਥੇ ਪਤਾ ਇੱਥੇ ਪਹਿਲਾਂ ਹੀ ਡੈੱਡ ਬੋਡੀ ਪਰਿਵਾਰਕ ਮੈਂਬਰ ਹਾਜ਼ਰ ਹਨ। ਜੋ ਨਾ ਪਤਾ ਪੁੱਛੀ, ਇਹਨਾਂ ਨੇ ਦੱਸਿਆ ਵੀ ਰਿਸ਼ੀ ਸਹੋਤਾ ਪੁੱਤਰ ਰਜੇਸ਼ ਸਹੋਤਾ, ਭਗਤ ਨਗਰ, ਥਾਣਾ ਮਾਡਲ ਟਾਊਨ, ਹੁਸ਼ਿਆਰਪੁਰ ਦਾ ਰਹਿਣ ਵਾਲਾ ਆ। ਇਹਨਾਂ ਨੇ ਇਹ ਵੀ ਦੱਸਿਆ ਕਾਫੀ ਟਾਈਮ ਤੋਂ ਪਹਿਲੇ ਨਸ਼ੇ ਕਰਦਾ ਆ ਰਿਹਾ ਇਹ, ਤਾਂ ਨਸ਼ੇ ਛੁਡਾਊ ਕੇਂਦਰ ਜਮ੍ਹਾਂ ਕਰਾਇਆ ਸੀਗਾ। ਕੁਝ ਦਿਨ ਪਹਿਲੇ ਨਸ਼ੇ ਛੁਡਾਊ ਕੇਂਦਰ ਤੋਂ ਆਇਆ ਸੀਗਾ, ਤਾਂ ਉਹਨਾਂ ਨੂੰ ਹੁਣ ਪਤਾ ਲੱਗਿਆ ਉਹਨਾਂ ਨੂੰ ਵੀ ਇੱਥੇ ਇਹਨਾਂ ਦਾ ਮੁੰਡਾ death ਹੋਈ ਪਈ ਆ। ਜੋ ਮੌਕੇ ਤੇ ਪੁੱਜੇ ਆ, ਹਸਪੀਟਲ ਡੈੱਡ ਬੋਡੀ ਲੈ ਕੇ ਜਾ ਰਹੇ ਆ ਵਹੀਕਲ ਦਾ ਇੰਤਜ਼ਾਮ ਕਰਕੇ। ਜੋ ਪੋਸਟਮਾਰਟਮ ਬਾਅਦ ਕਾਰਵਾਈ ਫਿਰ ਪਤਾ ਲੱਗੇ ਮੌਤ ਦੇ ਕਾਰਨ ਕੀ ਹਨ।
Inspiring innovation, GNA University. Inspiring.